ਮੈਂ ਜੰਮਿਆ ਕਾਂਗਰਸ 'ਚ ਹੈ, ਮੈਂ ਮਰੂੰਗਾ ਕਾਂਗਰਸ 'ਚ, ਮੇਰਾ DNA Congress ਹੈ। ਕੋਈ ਨਾ ਸੋਚੇ ਇਸ ਗੱਲ ਨੂੰ। ਇਹ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਹ ਲੋਕਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਜਿਹੜੀਆਂ ਗੱਲਾਂ, ਇਹ ਗੁੰਮਰਾਹ ਕਰਕੇ ਲੋਕਾਂ ਨੂੰ ਮਿਸਲੀਡ ਕਰਕੇ ਇਹ ਖਰਾਬ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ। ਦੇਖੋ, ਚੰਡੀਗੜ੍ਹ ਦਾ VOTING pattern ਜਿਹੜਾ ਉਹ ਕਦੇ ਵੀ ਪੰਜਾਬ ਦੇ VOTING pattern ਨਾਲ ਨਹੀਂ ਮਿਲਿਆ। ਪੰਜਾਬ ਦਾ VOTING pattern different ਹੈ। ਇਹ ਸਾਂਝਾ ਉਪਰਾਲਾ ਮੇਰਾ ਖਿਆਲ ਜਾਂਦਾ ਇੰਪਰੂਵਮੈਂਟ ਟਰਸਟ ਦਾ ਔਰ ਮਿਊਨਿਸਪੈਲਿਟੀ ਦੀ ਸਪੋਰਟ ਦੇ ਨਾਲ, ਔਰ ਮੇਰਾ ਇੱਕ ਅੱਛਾ ਕੰਪਲੈਕਸ ਬਣੇਗਾ। 22 ਦੇ ਕਰੀਬ, 28 ਦੇ ਕਰੀਬ ਸ਼ੋਰੂਮ ਬਣਨੇ ਨੇ।
28।
ਬਹੁਤ ਅੱਛੀ ਮਾਰਕੀਟ ਬਣੇਗੀ, ਬੜਾ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਹੋਊਗਾ। ਹਾਂਜੀ।
ਵਿਧਾਨ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸਿੱਧੂ ਸਾਹਿਬ ਕਹਿ ਰਹੇ ਨੇ ਵੀ ਅੱਗੇ ਇੰਜਣ ਹੋਣਾ ਚਾਹੀਦਾ ਤਾਂ ਹੀ ਚੋਣਾਂ ਲੜੇ, ਇਸ ਵਾਰੀ ਬਿਨਾਂ ਮੁੱਖ ਮੰਤਰੀ ਦੇ।
No comments, no comments.
ਮੰਤਰੀ ਸਾਹਿਬ, ਕਿਸ ਤਰ੍ਹਾਂ ਤਿਆਰੀ ਨੇ congress party ਦੇ 2022 ਦੀਆਂ ਚੋਣਾਂ?
Congress party ਦੀਆਂ ਪੂਰੀਆਂ ਤਿਆਰੀ ਨੇ। congress party ਹਰ ਪੱਖੋਂ ਤਿਆਰ ਹੈ ਔਰ ਕੋਈ ਕਿਸੇ ਤਰ੍ਹਾਂ ਦੀ ਕਮਜ਼ੋਰੀ ਨਹੀਂ ਹੈ।
ਚੋਣ ਜਾਬਤਾ ਲੱਗਣ ਤੋਂ ਬਾਅਦ ਅਫਵਾਹਾਂ ਉੜੀਆਂ ਹੋਈਆਂ ਨੇ ਵੀ ਕਈ ਕਾਂਗਰਸੀ ਲੀਡਰ, ਤੁਹਾਡਾ ਨਾਮ ਵੀ ਵਿੱਚ ਆ, ਵੀ ਤੁਸੀਂ bjp ਦੇ ਵਿੱਚ ਜਾਣ ਦੀ ਚਰਚੇ ਚੱਲ ਰਹੇ ਨੇ ਜੀ।
ਤੁਸੀਂ ਸ਼ਾਇਦ ਉਸ ਦਿਨ ਮੇਰੀ ਇੱਕ ਵੀਡੀਓ ਨਹੀਂ ਸੁਣੀ ਕਿ ਮੇਰਾ bjp ਦੇ ਵਿੱਚ ਜਾਣ ਦਾ ਮਤਲਬ ਹੈ ਕਿ ਇਸ ਤੋਂ ਵੱਡਾ ਸੈਂਚੁਰੀ ਦਾ ਕੋਈ ਜੋਕ ਨਹੀਂ। ਮੇਰੇ ਖੂਨ 'ਚ ਕਾਂਗਰਸ ਹੈ, ਮੈਂ ਜੰਮਿਆ ਕਾਂਗਰਸ 'ਚ ਹੈ, ਮੈਂ ਮਰੂੰਗਾ ਕਾਂਗਰਸ 'ਚ, ਮੇਰਾ DNA Congress ਹੈ। ਕੋਈ ਨਾ ਸੋਚੇ ਇਸ ਗੱਲ ਨੂੰ। ਇਹ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਹ ਲੋਕਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਜਿਹੜੀਆਂ ਗੱਲਾਂ, ਇਹ ਗੁੰਮਰਾਹ ਕਰਕੇ ਲੋਕਾਂ ਨੂੰ ਮਿਸਲੀਡ ਕਰਕੇ ਇਹ ਖਰਾਬ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦਾ ਵਾਤਾਵਰਨ ਖਰਾਬ ਕਰਨਾ ਚਾਹੁੰਦੇ ਆ।
ਸਫਾਈ Punjab ਦੇ ਕਿੰਨੇ ਸਫਾਈ ਸੇਵਕ ਹੈ ਜਿਹੜੇ ਪੱਕੇ ਕੀਤੇ ਜਾ ਰਹੇ ਪੰਜਾਬ ਸਰਕਾਰ ਵੱਲੋਂ?
Punjab ਸਰਕਾਰ ਦੇ 36,000 ਮੁਲਾਜ਼ਮ ਤਾਂ ਪੱਕੇ ਹੋ ਗਏ ਜੀ, ਅਤੇ ਉਹ ਜ਼ਰਾ ਸ਼ਾਇਦ ਰੁਕਿਆ ਹੋਇਆ ਕੰਮ ਅੱਜ ਕੱਲ੍ਹ 'ਚ ਕਲੀਅਰ ਹੋ ਜਾਊਗਾ, ਅਤੇ ਜਿੰਨੇ ਹੋਰ ਹੈ ਉਹਨਾਂ ਨੂੰ ਅਸੀਂ ਜਿਹੜੀ ਆਊਟਸੋਰਸ ਆ ਉਹਦੇ ਤੋਂ ਕੰਟਰੈਕਟਸ ਲੈ ਰਹੇ ਹਾਂ।
Nabha ਦੇ ਵੀ ਹੋ ਰਹੇ ਨੇ ਅੱਜ ਜੀ, ਜਿਵੇਂ 91 ਜਿਹੜੇ ਨੇ।
Nabha ਦੇ ਵੀ ਹੋਏ ਨੇ ਜੀ, ਪਹਿਲਾਂ ਹੀ ਇਹਨਾਂ ਦਾ ਮਤਾ ਆਇਆ ਸੀਗਾ, ਅਪਰੂਵ ਕਰਕੇ ਭੇਜਤਾ ਸੀਗਾ।
ਮੰਤਰੀ ਸਾਹਿਬ, ਚੰਡੀਗੜ੍ਹ ਚੋਣਾਂ ਜਿਹੜੀਆਂ ਹੋਈਆਂ ਨੇ, ਉਹਨਾਂ ਦਾ ਕੋਈ ਅਸਰ ਪੰਜਾਬ ਤੇ ਦੇਖਣ ਨੂੰ ਮਿਲ ਸਕਦਾ ਜੀ?
ਦੇਖੋ, ਚੰਡੀਗੜ੍ਹ ਦਾ VOTING pattern ਜਿਹੜਾ ਉਹ ਕਦੇ ਵੀ ਪੰਜਾਬ ਦੇ VOTING pattern ਨਾਲ ਨਹੀਂ ਮਿਲਿਆ। ਪੰਜਾਬ ਦਾ VOTING pattern different ਹੈ, ਪੰਜਾਬ ਦੇ ਲੋਕਾਂ ਦੀ ਸੋਚ ਡਿਫਰੈਂਟ ਹੈ। ਚੰਡੀਗੜ੍ਹ ਦਾ ਜਿਹੜੀ ਸੋਚ ਹੈ ਚੰਡੀਗੜ੍ਹ ਦੀ, ਉਹ ਡਿਫਰੈਂਟ ਸੋਚ ਹੈ। ਚੰਡੀਗੜ੍ਹ ਦੇ ਵਿੱਚ ਮੁਲਾਜ਼ਮ ਨੇ, ਤਿੰਨ ਕੈਪੀਟਲ ਨੇ, ਹਰਿਆਣੇ ਦਾ ਕੈਪੀਟਲ ਹੈ, ਪੰਜਾਬ ਦਾ ਕੈਪੀਟਲ ਹੈ, ਯੂਟੀ ਆਪਣੀ ਜਗ੍ਹਾ ਹੈ ਜੀ, ਤਿੰਨ ਰਾਜਧਾਨੀਆਂ ਨੇ ਇਸ ਤਰ੍ਹਾਂ। ਔਰ ਉੱਥੇ ਜਿਹੜੇ ਮੁਲਾਜ਼ਮ ਹੈ, ਹੋਰ ਹੈ, ਪੜ੍ਹੇ ਲਿਖੇ ਲੋਕ, ਉਹਦੇ ਪਤਾ ਹੀ ਉਹਨਾਂ ਦੀ ਸੋਚ ਡਿਫਰੈਂਟ ਹੈ ਉੱਥੇ।
ਇੱਕ ਪਿਛਲੀ ਵਾਰ ਤੁਸੀਂ
ਕਿਸਾਨ ਜਥੇਬੰਦੀਆਂ ਵੱਲੋਂ ਜੋ ਨਵੀਂ ਪਾਰਟੀ ਬਣਾਈ ਗਈ ਆ, ਕਹਿ ਰਹੇ ਨੇ ਵੀ ਆਪ ਨਾਲ ਅਲਾਇੰਸ ਹੋ ਸਕਦਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਤਾਂ ਇਹ ਅਲਾਇੰਸ ਹੋ ਸਕਦਾ ਨਹੀਂ ਹੋ ਸਕਦਾ, ਇਹਦਾ ਤਾਂ ਅਸੀਂ ਨਹੀਂ ਕਹਿ ਸਕਦੇ ਕੁਛ।
ਹੂੰ ਹੂੰ
ਕਿਉਂ ਸਾਧੂ ਸਿੰਘ ਜੀ, ਆਪਾਂ ਕੁਛ ਕਹਿ ਸਕਦੇ ਹਾਂ?
ਬਿਲਕੁਲ, ਆਪਾਂ ਕੁਛ ਨਹੀਂ, ਇਹ ਤਾਂ ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਹੈ।
ਸਾਡਾ ਆਪਣੀ ਸੋਚ ਹੈ ਜੀ, ਹਰ ਇੱਕ ਆਦਮੀ ਦੀ ਆਪਣੀ ਸੋਚ ਹੈ।
ਹੂੰ ਹੂੰ।
ਮੈਂ ਕਾਂਗਰਸਮੈਨ ਹਾਂ, ਸਾਧੂ ਸਿੰਘ ਜੀ ਕਾਂਗਰਸਮੈਨ ਹੈ, ਸਾਤੋਂ ਪੁੱਛੋ, ਕਾਂਗਰਸ ਦੀ ਗੱਲ ਪੁੱਛੋ, ਕਿਹੜੀ ਪੁੱਛਣੀ ਹੈ।
ਹਾਂ।
ਖੰਨਾ ਜੀ ਦੀ ਪੁੱਛੋ, ਸ਼ੰਟੀ ਪ੍ਰਧਾਨ ਜੀ ਦੀ ਪੁੱਛੋ।
ਟਿਕਟ ਕਦੋਂ ਅਨਾਉਂਸ ਹੋ ਰਹੀ ਹੈ ਜੀ congress party?
Congress party ਦਾ ਫੈਸਲਾ ਹਾਈ ਕਮਾਂਡ ਕਰਦੀ ਹੈ ਜੀ, ਇਹਦੇ 'ਚ ਅਸੀਂ ਕੋਈ ਸਾਡਾ ਦਖਲ ਨਹੀਂ ਹੁੰਦਾ ਕਿਸੇ ਦਾ ਵੀ।
ਇੱਕ ਪਰਿਵਾਰ ਇੱਕ ਟਿਕਟ ਦੇਣ ਦਾ ਵਾਅਦਾ ਕੀਤਾ, ਕੀ ਤੁਸੀਂ patiala ਦਿਹਾਤੀ ਜਾਂ ਸ਼ਹਿਰੀ ਤੋਂ ਲੜੋਗੇ?
ਹਾਂਜੀ, ਨਹੀਂ ਜੀ, patiala ਦਿਹਾਤੀ।
ਹਾਂਜੀ ਸਰ।
Nabha ਦੇ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸਭ ਤੋਂ ਪ੍ਰਾਈਮ ਜਗ੍ਹਾ, ਵਧੀਆ ਜਗ੍ਹਾ ਸੀ। ਕਿੰਨੇ ਸਾਲਾਂ ਤੋਂ ਲੋਕਾਂ ਨੇ ਨਜਾਇਜ਼ ਦੱਬੀ ਹੋਈ ਸੀ, ਕੋਈ ਕੁਛ ਰੱਖੀ ਬੈਠਾ ਸੀ, ਕੋਈ ਕੁਛ ਰੱਖੀ ਬੈਠਾ ਸੀ। ਮੈਂ ਜੇ ਕਹਦਾ 100 ਕਰੋੜ ਤੋਂ ਵੱਧ ਦੀ ਜਗ੍ਹਾ ਸੀ, 200 ਕਰੋੜ ਦੀ ਹੋ ਸਕਦੀ ਹੈ। ਔਰ ਅੱਜ ਇਹ ਮਿਊਨਿਸਪੈਲਿਟੀ ਦੇ ਪ੍ਰਧਾਨ, ਸਾਰੀ ਕਮੇਟੀ ਨੇ ਮਤਾ ਪਾ ਕੇ ਅਪਰੂਵਮੈਂਟ ਟਰਸਟ ਨੂੰ ਦਿੱਤੀ ਹੈ ਔਰ ਇਹਦੇ ਤੇ ਚੰਡੀਗੜ੍ਹ ਦੇ ਨਕਸ਼ੇ ਤੇ ਵੱਡੇ ਵੱਡੇ ਮਾਲ ਬਣ ਰਹੀਆਂ ਨੇ, ਦੁਕਾਨਾਂ ਖੁੱਲੀਆਂ ਡੁੱਲੀਆਂ, ਔਰ ਸਾਹਮਣੇ ਪਾਰਕਿੰਗ ਵਾਸਤੇ ਜਗ੍ਹਾ ਹੋਊਗੀ। ਔਰ ਸਾਈਡਾਂ ਤੇ ਵੀ ਜਿਵੇਂ ਆ 40 ਫੁੱਟ ਹੈ, 20 ਫੁੱਟ ਅਸੀਂ ਕੋਲੋਂ ਛੱਡਤੀ ਇੱਧਰੋਂ, ਇਹ 40 ਫੁੱਟ ਆਮ ਰਸਤਾ ਵੀ 60 ਫੁੱਟ ਹੋ ਗਿਆ, ਉਧਰ 40 ਫੁੱਟ ਹੋ ਗਿਆ।
ਉਧਰ 40 ਫੁੱਟ,
ਸੋ ਇੱਕ ਬਹੁਤ ਵਧੀਆ, ਜਦੋਂ ਮਾਰਕੀਟ 'ਚ ਇੱਥੇ ਆਏਗਾ ਬੰਦਾ ਤਾਂ ਲੱਗੇਗਾ ਕਿ ਮੈਨੂੰ ਇਉਂ ਲੱਗਦਾ ਕਿ ਇਹ ਚੰਡੀਗੜ੍ਹ 'ਚ ਫਿਰ ਰਹੇ। ਵਿੱਚ ਅਸੀਂ ਇਹ ਵੀ ਰੱਖਿਆ ਕਿ ਫੁਆਰਾ ਚੌਂਕ ਜਿਹਾ ਬਣਾਇਆ ਜੇ ਲੋਕਾਂ ਦੇ ਰਾਤ ਨੂੰ ਕਰਨ ਵਾਸਤੇ।
ਸਭ ਤੋਂ ਵਧੀਆ Nabha ਦੀ ਜਗ੍ਹਾ ਹੋਏਗੀ।
ਸਭ ਤੋਂ Nabha ਦੀ ਵਧੀਆ ਜਗ੍ਹਾ ਹੋਏਗੀ ਔਰ ਲੋਕ ਮਹਿਸੂਸ ਕਰਨਗੇ। ਪਹਿਲਾਂ patiala ਗੇਟ ਬਣਿਆ, ਲੋਕ ਸਿਫਤਾਂ ਕਰਦੇ ਨੇ, ਹੁਣ ਇਹ ਮਾਰਕੀਟ ਬਣੇਗੀ, ਬਹੁਤ ਵਧੀਆ ਹੋ ਜਾਏਗਾ।
ਇਹ ਜੀ 18-20 ਸਾਲ ਤੋਂ ਪ੍ਰੋਜੈਕਟ ਚਾਲੂ ਸੀ ਜੀ। ਮੈਨੂੰ ਤਾਂ ਹੁਣ ਸਰਦਾਰ ਸਾਧੂ ਸਿੰਘ ਜੀ ਨੇ ਸਾਡੇ ਸੀਐਮ ਸਾਹਮਣੇ ਸਾਨੂੰ ਚੇਅਰਮੈਨ ਬਣਾਇਆ, ਤਕਰੀਬਨ 2 ਸਾਲ ਹੋ ਗਏ। ਇੱਕ ਸਾਲ ਸਾਡਾ ਕਰੋਨਾ 'ਚ ਚਲਾ ਗਿਆ। ਇੱਕ ਸਾਲ ਦੀ ਮਿਹਨਤ ਦਾ ਸਦਕਾ ਸਾਡਾ ਸਟਾਫ, ਸਾਡੇ ਈਓ ਸਾਹਿਬ, ਸਾਡੇ ਟਰਸਟ ਦੇ ਸਾਰਾ ਸਟਾਫ ਮਿਹਨਤ ਦਾ ਸਦਕਾ ਅੱਜ ਅਸੀਂ ਇਹ ਆਪਣੇ ਬ੍ਰਹਮ ਮਹਿੰਦਰਾ ਜੀ ਤੋਂ ਉਦਘਾਟਨ ਕਰਾਉਣ ਜਾ ਰਹੇ ਹਾਂ, ਜਿਹੜੀ ਕਿ ਅਸੀਂ ਤਕਰੀਬਨ 8 ਸ਼ੋਰੂਮ ਵੇਚ ਚੁੱਕੇ ਜੀ, ਜਿਹਦੇ 'ਚ ਬਾਕੀ ਜਿਹੜੇ ਸ਼ੋਰੂਮ ਰਹਿ ਗਏ ਉਹਨਾਂ ਦੀ 15 ਤਰੀਕ ਨੂੰ ਦੁਬਾਰਾ ਈ ਆਕਸ਼ਨ ਬੋਲੀ ਰੱਖੀ ਹੈ।
ਕਿੰਨੇ ਸ਼ੋਰੂਮ ਬਣਾਏ ਗਏ?
ਟੋਟਲ 28 ਸ਼ੋਰੂਮ ਬਣਾਏ ਗਏ ਜੀ। ਨਗਰ ਕੌਂਸਲ ਤੋਂ Nabha ਤੋਂ ਅਸੀਂ ਲਿੱਤੀ ਹੈ ਜੀ। ਜਿੰਨਾ ਸਾਨੂੰ ਖਰਚੇ ਕੱਢ ਕੇ ਡਿਵੈਲਪਮੈਂਟ ਦਾ ਖਰਚਾ ਅਸੀਂ ਕਰਨਾ, ਚਾਹੇ ਸੀਵਰੇਜ ਹੈ, ਚਾਹੇ ਲਾਈਟਾਂ ਹੈ, ਚਾਹੇ ਇੱਥੇ ਜਿਹੜੇ ਵੀ ਬਾਥਰੂਮ ਬਣਾਉਣੇ ਨੇ, ਜੋ ਵੀ ਡਿਵੈਲਪਮੈਂਟ ਸਾਰੀ ਸਾਨੇ ਕਰਨੀ ਹੈ, ਉਹਦੇ ਖਰਚੇ ਕੱਢ ਕੇ ਜਿੰਨਾ ਸਾਨੂੰ ਪੈਸਾ ਬਚੂ ਅੱਧਾ ਟਰਸਟ ਰੱਖੂਗਾ ਜੀ, ਅੱਧਾ ਨਗਰ ਕੌਂਸਲ Nabha ਲਊ।
ਕਿੰਨੀ ਜਗ੍ਹਾ ਹੈ ਪ੍ਰੋਪਰ?
ਇਹ 6 ਕਨਾਲ 11 ਮਰਲੇ ਜਗ੍ਹਾ ਜੀ।
ਕਿੰਨੇ ਸੜਕਾਂ ਦਾ ਜਾਂ ਹੋਰ
ਸੜਕਾਂ ਸਰ ਜਿਹੜੀ ਇੱਥੇ ਖੜੇ ਆ ਜੀ, ਇਹ 40 ਫੁੱਟ ਸੜਕ ਦੀ ਅਸੀਂ 10 20 ਫੁੱਟ ਹੋਰ ਛੱਡਤੀ, 60 ਫੁੱਟ ਸੜਕ ਤੇ ਸ਼ੋਰੂਮ ਬਣਨ ਜਾ ਰਹੇ ਨੇ। 40 ਫੁੱਟ ਸੜਕ ਤੇ ਸ਼ੋਰੂਮ ਨੇ। ਅੰਦਰੋਂ ਜਿਹੜਾ ਹੈਗਾ ਜਿੰਨੀ ਜਗ੍ਹਾ 6 ਕਨਾਲ 11 ਮਰਲੇ ਆ, 55% ਐਜ਼ ਪਰ punjab ਸਰਕਾਰ ਦੇ ਰੂਲ ਮੁਤਾਬਕ ਅਸੀਂ ਪਾਰਕਿੰਗ ਛੱਡਤੀ, ਬਾਕੀ 45% ਅਸੀਂ ਸੇਲ ਆਊਟ ਕਰ ਰਹੇ ਹਾਂ, ਜਿਹੜਾ ਕਿ ਇਹ ਚੰਡੀਗੜ੍ਹ ਟਾਈਪ ਲੁੱਕ ਹੋਊਗਾ। ਮਤਲਬ ਕਿ ਉਹ ਨਹੀਂ ਹੈਗਾ ਜਿਵੇਂ ਭੀੜ ਭੜੱਕੇ ਵਾਲਾ ਕੰਮ ਨਹੀਂ ਹੈ। ਜਿਵੇਂ ਲੋਕਾਂ ਨੇ ਚੰਡੀਗੜ੍ਹ ਜਾਂਦੇ ਨੇ, ਉਹ ਚੰਡੀਗੜ੍ਹ ਜਾਣ ਦੀ ਬਜਾਏ Nabha ਨੂੰ ਪਸੰਦ ਕਰਨਗੇ patiala ਦੇ ਲੋਕ। ਇਹ ਸਰਦਾਰ ਸਾਧੂ ਸਿੰਘ ਜੀ ਦੀ ਕਿਰਪਾ, ਸਾਡੇ ਪ੍ਰਧਾਨ ਜੀ ਖੜ੍ਹੇ ਨੇ, ਸ਼ੈਂਟੀ ਸਾਹਿਬ ਸਾਡੇ ਟਰਸਟੀ ਖੜ੍ਹੇ ਨੇ, ਈਓ ਸਾਹਿਬ, ਇਹਨਾਂ ਦੀ ਮਿਹਨਤ ਦਾ ਸਦਕਾ 1 ਸਾਲ ਹੋ ਗਏ ਜੀ। 1 ਸਾਲ ਬਾਅਦ ਸਾਰਾ ਇਹ ਖਾਲੀ ਕਰਾ ਕੇ ਅਸੀਂ ਹੁਣ ਪਲੇਨ ਕਰਕੇ ਅਸੀਂ ਆਪਣੀ ਡਿਵੈਲਪਮੈਂਟ ਸ਼ੁਰੂ ਕਰਨ ਜਾ ਰਹੇ ਹਾਂ। ਜਿਨ੍ਹਾਂ ਨੂੰ ਦੁਕਾਨਾਂ ਦੇਵਾਂਗੇ ਉਹ ਆਪਣੀਆਂ ਦੁਕਾਨਾਂ ਸ਼ੁਰੂ ਕਰ ਦੇਣਗੇ।
ਇਹ ਅੱਜ ਪਹਿਲਾਂ ਤਾਂ ਸਾਡੇ ਚੇਅਰਮੈਨ ਸਾਹਿਬ, ਸਾਡੇ ਖੰਨਾ ਜੀ, ਜਿਨ੍ਹਾਂ ਨੇ ਮਿਹਨਤ ਕਰੀ, ਨਾਲ ਸਰਦਾਰ ਸਾਹਿਬ ਸਿੰਘ ਧਰਮਸੋਤ ਜੀ ਦੇ ਆਸ਼ੀਰਵਾਦ ਦੇ ਨਾਲ, ਤੇ ਸਾਡੇ ਲੋਕਲ ਬੋਡੀ ਮੰਤਰੀ ਅੱਜ ਵਿਸ਼ੇਸ਼ ਤੌਰ ਤੇ ਉਦਘਾਟਨ ਕਰਨ ਆਏ ਨੇ, ਤੇ ਜਿਸ ਦੇ ਨਾਲ ਇਹ 1 ਕਰੋੜਾ ਰੁਪਏ ਦੀ ਜਗ੍ਹਾ ਜਿਹੜੀ ਸੀਗੀ, ਉਹ 50-50 ਸ਼ੇਅਰਿੰਗ ਦੇ ਤਹਿਤ ਨਗਰ ਕੌਂਸਲ ਤੇ ਇੰਪਰੂਵਮੈਂਟ ਟਰਸਟ ਦਾ ਬਰਾਬਰ ਦਾ ਹਿੱਸਾ ਹੈ ਇਹਦੇ 'ਚ, ਤੇ ਜਿਹੜੀ ਇਹ ਬੜਾ ਵਧੀਆ ਮਹਾਮਾਈ ਚਿੰਤਪੂਰਨੀ ਸ਼ੋਪਿੰਗ ਕੰਪਲੈਕਸ ਬਣਨ ਜਾ ਰਿਹਾ, ਤੇ ਇਹਦੇ 'ਚ ਸਾਰੇ ਹੀ ਵਧਾਈ ਦੇ ਪਾਤਰ ਨੇ। ਤੇ ਸਾਰੀ ਮੈਂ Nabha ਨਿਵਾਸੀਆਂ ਨੂੰ ਇੱਕ ਬਹੁਤ ਵਧੀਆ ਇਹ ਇੱਥੇ ਸ਼ੋਪਿੰਗ ਕੰਪਲੈਕਸ ਮਿਲ ਰਿਹਾ, ਤਾਂ ਜੋ ਲੋਕਾਂ ਦਾ ਰੁਜ਼ਗਾਰ ਵੀ ਬਹੁਤ ਵਧੀਆ ਚੱਲ ਸਕੇ।
ਪਾਰਕਿੰਗ ਨੂੰ ਲੈ ਕੇ ਕੀ ਕੀ ਧਿਆਨ ਰੱਖੇ ਗਏ ਨੇ ਸਰ?
ਇਹਦੇ ਜੋ ਗੌਰਮੈਂਟ ਦੇ ਨੋਰਮਸ ਮੁਤਾਬਕ ਪਾਰਕਿੰਗ ਦੀ ਫੈਸਿਲਿਟੀ ਹੈ ਵਿੱਚ ਰੱਖੀ ਗਈ ਹੈ, ਸੜਕਾਂ ਵੱਡੀਆਂ ਵੱਡੀਆਂ ਛੱਡੀਆਂ ਗਈਆਂ ਨੇਗੀਆਂ, ਨਾਲ ਹੀ ਵਿੱਚ ਆਪਣਾ ਜਿਸ ਤਰ੍ਹਾਂ ਵੀ ਜੋ ਫੈਸਿਲਿਟੀ, ਚਾਹੇ ਟੋਇਲਟਸ ਦੀ ਹੈ, ਚਾਹੇ ਕੋਈ ਵੀਲ ਚੇਅਰ ਵਗੈਰਾ ਦੀ ਹੈ, ਜੋ ਵੀ ਹੈ, ਸਾਰੀ ਫੈਸਿਲਿਟੀਜ਼ ਰੱਖੀਆਂ ਗਈਆਂ ਨੇ।
ਕੱਚੇ ਮੁਲਾਜ਼ਮ ਜਿਹੜੇ ਪੱਕੇ ਕਰਨ ਜਾ ਰਹੀ ਹੈ ਅੱਜ ਜਿਹੜੀ ਨਗਰ ਕੌਂਸਲ ਕੋਈ ਇੱਦਾਂ?
ਬਿਲਕੁਲ ਜੀ, ਉਹ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਚੰਨੀ ਜੀ ਦਾ ਤੇ ਬ੍ਰਹਮ ਮਹਿੰਦਰਾ ਜੀ ਤੇ ਸਰਦਾਰ ਸਾਹਿਬ ਸਿੰਘ ਧਰਮਸੋਤ ਜੀ ਵੱਲੋਂ ਜੋ ਸਾਰਾ ਪ੍ਰਕਿਰਿਆ ਸਾਡੀ ਪੂਰਨ ਤੌਰ ਤੇ ਮੁਕੰਮਲ ਹੋ ਗਈ ਹੈ। ਜੋ ਸਾਡੇ 91 ਸਫਾਈ ਸੇਵਕ ਜੋ ਪਹਿਲਾਂ ਕੱਚੇ ਤੌਰ ਤੇ ਕੰਮ ਕਰ ਰਹੇ ਸੀ, ਅਸੀਂ ਕੋਸ਼ਿਸ਼ ਹੈ ਕਿ ਉਹਨਾਂ ਨੂੰ ਅੱਜ ਹੀ ਬ੍ਰਹਮ ਮਹਿੰਦਰਾ ਜੀ ਤੋਂ ਜਿੰਨਾ ਕਿ ਸਿਸਟਮ ਹੋਇਆ ਹੋਇਆ, ਉਹਨੂੰ ਜੋ ਨੋਰਮਸ ਨੂੰ ਪੂਰਾ ਕਰਦੇ ਨੇ, ਉਹਨਾਂ ਨੂੰ ਅਸੀਂ ਪੱਕੇ ਕਰ ਦਈਏ।
ਪੰਜਾਬ।